ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ ਜੀ। ਲਓ ਜੀ, ਅੱਜ ਭਰਾਵਾਂ ਵਾਸਤੇ ਆਪਾਂ ਇੱਕ Thar ਗੱਡੀ ਦਿਖਾ ਰਹੇ ਹਾਂ ਜੀ, ਜਿਹੜੀ ਕਿ ਹੈਗੀ ਹੈ 2022 ਮਾਡਲ ਤੇ ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾਵਾਂਗੇ Thar ਦੀ। ਕਾਫੀ ਭਰਾਵਾਂ ਸਾਡੇ ਕੋਲ ਮੈਸੇਜ ਆਉਂਦੇ ਸੀ ਵੀ ਸਾਨੂੰ ਤੁਸੀਂ ਇੱਕ Thar ਦਵਾਓ। ਤਾਂ ਸਭ ਤੋਂ ਪਹਿਲਾਂ ਤੁਸੀਂ ਜਿਹੜੀ Thar ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, 2022 ਮਾਡਲ 4x4 ਜਿਹੜੀ Thar ਆਪਣੇ ਕੋਲ ਆ ਚੁੱਕੀ ਹੈ ਇਸ ਟਾਈਮ। ਤੇ ਟਾਇਰ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਹੋ। ਇਹ ਵਾਲੀ ਜਿਹੜੀ Thar ਦੀ ਚਾਬੀ ਹੈ ਤੇ ਕੰਡੀਸ਼ਨ Thar ਦੀ ਬਾਈ ਜੀ ਬਿਲਕੁਲ ਓਕੇ ਰਿਪੋਰਟ। ਚਾਰੇ ਸਾਈਡਾਂ ਤੋਂ ਕੰਡੀਸ਼ਨ ਚੈੱਕ ਕਰਵਾ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਾਈਡੋਂ ਵੀ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦੀ ਜਿਹੜੀ Thar ਆਪਣੇ ਕੋਲੇ ਆ ਚੁੱਕੀ ਹੈ ਜੀ ਇਸ ਟਾਈਮ। Punjab Number ਹੈ ਬਠਿੰਡਾ ਤੇ ਸਿੰਗਲ ਓਨਰ ਕਾਰ ਹੈ ਜੀ ਇਹ। ਬਾਕੀ Thar ਦੀ ਤੁਹਾਨੂੰ ਜਿਹੜੀ ਮਾਰਕੀਟ ਪਤਾ ਹੀ ਹੈ ਵੀ ਜਿਹੜੀ Thar ਦੀ ਮਾਰਕੀਟ ਹੈ ਉਹ ਬਹੁਤ ਜ਼ਿਆਦਾ ਹੈ ਜੀ। ਤੇ ਕਾਫੀ ਭਰਾਵਾਂ ਦੇ ਸਾਡੇ ਕੋਲ ਮੈਸੇਜ ਆਉਂਦੇ ਸੀ ਵੀ ਸਾਨੂੰ ਤੁਸੀਂ ਇੱਕ Thar ਗੱਡੀ ਦਵਾਓ। ਸਪੈਸ਼ਲ ਭਰਾਵਾਂ ਵਾਸਤੇ ਜਿਹੜੀ Thar ਗੱਡੀ ਦੀ ਕੰਡੀਸ਼ਨ ਦਿਖਾ ਰਹੇ ਹਾਂ ਜੀ। 2022 ਮਾਡਲ ਸਿੰਗਲ ਓਨਰ ਜਿਹੜੀ Thar ਆਪਣੇ ਕੋਲੇ ਬਾਈ ਜੀ ਆ ਚੁੱਕੀ ਹੈ। ਕਿਸੇ ਵੀਰ ਨੂੰ ਜਿਹੜੀ Thar ਚਾਹੀਦੀ ਹੋਵੇ ਤਾਂ ਤੁਸੀਂ ਸਾਨੂੰ ਜਿਹੜਾ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਸਿੰਗਲ ਓਨਰ ਕਾਰ ਹੈ ਤੇ ਨਾਲ ਨਾਲ ਆਪਾਂ ਭਰਾਵਾਂ ਨੂੰ ਦਿਖਾਵਾਂਗੇ ਵੀ ਇਹ ਵਾਲੀ ਗੱਡੀ ਜਿਹੜੀ ਚੱਲੀ ਕਿੰਨਾ ਹੈਗੀ। ਸੋ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ। ਬਾਕੀ ਤੁਸੀਂ Thar ਦੇ ਟਾਇਰ ਵਗੈਰਾ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਵਧੀਆ ਪਈ ਆ। ਤੇ ਚਾਰੇ ਸਾਈਡਾਂ ਤੋਂ ਭਰਾਵਾਂ ਨੂੰ Thar ਦੀ ਕੰਡੀਸ਼ਨ ਦਿਖਾ ਰਹੇ ਹਾਂ। ਪੂਰੀ ਦੀ ਪੂਰੀ ਗੱਡੀ ਇਹ ਓਰੀਜਨਲ ਹੈ ਬਾਈ ਜੀ। ਤੇ ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ ਤੁਸੀਂ। ਇਸ ਸਾਈਡ ਤੋਂ ਵੀ ਦਿਖਾ ਰਹੇ ਹਾਂ ਭਰਾਵਾਂ ਨੂੰ। ਤੁਸੀਂ ਗੱਡੀ ਦਾ ਇੰਟੀਰੀਅਰ ਵੀ ਦੇਖ ਸਕਦੇ ਹੋ ਬਾਈ ਜੀ। ਇਹ ਵਾਲਾ ਗੱਡੀ ਦਾ ਜਿਹੜਾ ਇੰਟੀਰੀਅਰ ਹੈ ਬਿਲਕੁਲ ਨਵੀਂ ਨਕੋਰ ਦੀ Thar ਹੈ ਬਾਈ ਜੀ। ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ ਸਾਨੂੰ ਕਾਲ ਕਰ ਸਕਦੇ ਹੋ। ਇਸ ਸਾਈਡਾਂ ਤੋਂ ਵੀ ਦੇਖ ਸਕਦੇ ਹੋ ਬਾਈ ਜੀ, ਬਿਲਕੁਲ ਨਵੀਂ ਪਈ ਹੈ। ਇੱਕ ਵਾਰ ਤੁਹਾਨੂੰ ਗੱਡੀ ਦੀ ਸਵਿਚ ਔਨ ਕਰਕੇ ਦਿਖਾ ਦਿੰਦੇ ਜੀ ਇਹ ਗੱਡੀ ਚੱਲੀ ਕਿੰਨਾ ਹੈਗੀ। ਕੁੱਲ ਹੀ ਜਿਹੜੀ ਇਹ ਗੱਡੀ ਚੱਲੀ ਹੈ ਜੀ 28,500 ਤੇ 24 ਕਿਲੋਮੀਟਰ। ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦੀ Thar ਬਾਈ ਜੀ ਆ ਚੁੱਕੀ ਹੈ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ, ਨਾਲ ਨਾਲ ਇਸ ਸਾਈਡ ਤੋਂ ਵੀ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ ਬਾਈ ਜੀ। ਇੱਕ ਵਾਰ ਤੁਹਾਨੂੰ ਬੋਨਟ ਵੀ ਖੋਲ ਕੇ ਦਿਖਾ ਦਿੰਦਾ ਗੱਡੀ ਦਾ। ਲਓ ਜੀ, ਇਹ ਵਾਲਾ ਇੰਜਨ ਰੂਮ ਹੈ ਜੀ ਇਹਦਾ।
ਇਹ ਸਾਈਡਾਂ ਵੀ ਦੇਖ ਸਕਦੇ ਹੋ ਬਾਈ ਜੀ, ਆ ਫਰੰਟ ਵਾਲਾ ਬੰਪਰ ਬਿਲਕੁਲ ਵਧੀਆ ਪਿਆ। ਆ ਲਾਈਟਾਂ ਵੀ ਤੁਸੀਂ ਦੇਖ ਸਕਦੇ ਹੋ, ਲਾਈਟਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਇਸ ਸਾਈਡ ਦੀ ਲਾਈਟ ਵੀ ਬਿਲਕੁਲ ਓਕੇ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਗੱਡੀ ਦੇ ਟਾਇਰ ਵੀ ਹਾਲੇ ਤੱਕ ਬਾਈ ਨਵੇਂ ਨਕੋਰ ਹੀ ਪਏ ਨੇ, ਜਿਵੇਂ ਵੀ ਆਪਾਂ ਦਿਖਾਏ ਆ ਸਾਰੇ। ਤੇ ਇਹ ਵਾਲੇ ਸ਼ੀਸ਼ੇ ਵਗੈਰਾ ਤੁਸੀਂ ਦੇਖ ਸਕਦੇ ਹੋ, ਸ਼ੀਸ਼ੇ ਵਗੈਰਾ ਦੀ ਕੰਡੀਸ਼ਨ ਵਧੀਆ ਪਈ ਆ। ਕਹਿ ਸਕਦੇ ਆ ਵੀ ਆਪਾਂ ਇੱਕ ਜਮਾਂ ਨਵੀਂ ਨਕੋਰ ਕੰਡੀਸ਼ਨ ਦੀ Thar ਭਰਾਵਾਂ ਲਈ ਦਿਖਾਈ ਹੈ ਜੀ। ਤੇ ਰੇਟ ਦੀ ਡਿਮਾਂਡ ਹੈਗੀ ਆ ਬਾਈ ਜੀ 12 ਲੱਖ ਰੁਪਈਆ। 12 ਲੱਖ ਰੁਪਈਏ ਦੇ ਜਿਹੜੀ ਡਿਮਾਂਡ ਹੈ ਇਹ ਵਾਲੀ ਗੱਡੀ ਦੀ। ਮੋਬਾਈਲ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਕਿਸੇ ਵੀਰ ਨੇ Thar ਗੱਡੀ ਲੈਣੀ ਹੋਵੇ, ਸਾਨੂੰ ਤੁਸੀਂ ਕਾਲ ਕਰਕੇ ਆ ਸਕਦੇ ਹੋ ਬਾਈ ਜੀ। ਤਲਵੰਡੀ ਸਾਬੋ ਆਪਣੀ ਲੋਕੇਸ਼ਨ ਹੈ ਜੀ, ਬਠਿੰਡਾ ਨੰਬਰ, ਸਿੰਗਲ ਓਨਰ ਦੀ Thar ਕਿਤੋਂ ਵੀ ਨਹੀਂ ਮਿਲਦੀ ਬਾਈ ਜੀ, A to Z original ਹੈ। ਤੇ ਕਿਸੇ ਨੂੰ ਵੀ ਚਾਹੀਦੀ ਹੋਵੇ ਸਾਨੂੰ ਕਾਲ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭਰਾ ਸ਼ੇਅਰ ਕਰਿਓ ਜੀ, ਤਾਂ ਕਿ ਆਪਾਂ ਭਰਾਵਾਂ ਲਈ ਇਹੋ ਜਿਹੀਆਂ ਗੱਡੀਆਂ ਦਿਖਾ ਸਕੀਏ। ਤੇ ਬਾਕੀ Thar ਦੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਚਰਚੇ ਸਾਰੇ ਸਾਈਡ ਨੇ, ਕਿਉਂਕਿ Thar ਦੀ ਮਾਰਕੀਟ ਬਾਈ ਜੀ ਬਹੁਤ ਜ਼ਿਆਦਾ ਹੋ ਚੁੱਕੀ ਹੈ। 5 ਡੋਰ Thar ਹਾਲੇ ਥੋੜ੍ਹੀ ਜਿਹੀ ਘੱਟ ਵਿਕੀ ਹੈ ਤੇ ਇਹ ਵਾਲੀ Thar ਦੀ ਜਿਹੜੀ ਮਾਰਕੀਟ ਜ਼ਿਆਦਾ ਤੇ ਗ੍ਰੇ ਕਲਰ ਹੈ ਜੀ। ਤੇ ਸਾਰੇ ਭਰਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।